ਸਰ, ਕਿੱਦਾਂ ਦੀ ਕੰਡੀਸ਼ਨ ਸੀ ਜਦੋਂ ਐਨਐਕਸ ਨੂੰ ਇੱਥੇ ਲਿਆਂਦਾ ਗਿਆ ਸੀ ਯੂਨੀਵਰਸਿਟੀ ਦੇ ਵਿੱਚ?
ਜੀ, ਸਤਿ ਸ਼੍ਰੀ ਅਕਾਲ ਜੀ। ਇਹ ਐਨਐਕਸ ਰੇਲਵੇ ਪ੍ਰੋਟੈਕਸ਼ਨ ਫੋਰਸ ਦਾ ਡੌਗ ਜੋ ਚੰਡੀਗੜ੍ਹ ਤੈਨਾਤ ਹੈਗਾ, ਇਹ ਸਾਡੇ ਕੋਲ ਪਹਿਲੀ ਵਾਰ 6 ਸਤੰਬਰ ਨੂੰ ਲਿਆਇਆ ਗਿਆ ਸੀ ਐਮਰਜੈਂਸੀ। ਕ੍ਰਿਟੀਕਲ ਹਾਲਤ ਸੀ ਕਿਉਂਕਿ ਉਲਟੀਆਂ ਕਰ ਰਿਹਾ ਸੀ, ਕੁਝ ਖਾ ਨਹੀਂ ਰਿਹਾ ਸੀ 4-5 ਦਿਨ ਦਾ, ਐਕਿਊਟ ਪੇਨ ਸੀ ਇਹਨੂੰ। ਸੋ ਇਹਨੂੰ ਪਹਿਲੇ ਤੇ ਆਪਾਂ ਰਾਤ ਨੂੰ ਐਮਰਜੈਂਸੀ ਮੈਡੀਕੇਸ਼ਨ ਤੇ ਰੱਖਿਆ, ਫਿਰ ਨੈਕਸਟ ਡੇ ਸਾਰੇ ਇਹਦੇ ਟੈਸਟ ਹੋਏ ਟੋਟਲੀ। ਸੋ ਇਹਨੂੰ ਪੈਨਕ੍ਰੀਆਟਾਈਟਿਸ ਸੀ, ਨਾਲ ਹੀ ਇਹਨੂੰ ਪੈਨਕ੍ਰੀਆਟਾਈਟਿਸ ਦੇ ਕਰਕੇ ਐਕਿਊਟ ਕਿਡਨੀ ਇੰਜਰੀ ਦੀ ਜੋ ਕਿਡਨੀਆਂ ਸੀ ਉਹਨਾਂ ਨੇ ਵੀ ਕੰਮ ਕਰਨਾ ਬੰਦ ਕਰਤਾ ਸੀ। ਇਹਦਾ ਜੋ ਬਲੱਡ ਯੂਰੀਆ ਨਾਈਟ੍ਰੋਜਨ ਹੈਗਾ ਉਹ 170 ਪਾਰ ਕਰ ਗਿਆ ਦਾ ਸੀ। ਇਹਦੀ ਕਿਡਨੀ ਨੂੰ ਬਚਾਉਣ ਦੇ ਲਈ ਅਸੀਂ ਇਹਦੇ ਲਈ ਡਾਇਲਿਸਿਸ ਕੀਤੀ। ਸੋ ਡਾਇਲਿਸਿਸ ਦੇ ਤਕਰੀਬਨ ਪਹਿਲੇ 3 ਸੈਸ਼ਨ ਕੀਤੇ ਗਏ। ਨਾਰਮਲੀ ਆਪਾਂ 3 ਸੈਸ਼ਨ ਕਰਕੇ ਜੋ ਡੌਗ ਹੁੰਦਾ ਉਹਨੂੰ ਸਟੇਬਲਾਈਜ਼ ਕਰ ਲੈਂਦੇ ਹਾਂ, ਬਟ 3 ਸੈਸ਼ਨ ਦੇ ਬਾਅਦ ਵੀ ਇਹਨੂੰ ਥੋੜ੍ਹਾ ਕ੍ਰੀਏਟਿਨ ਇਹਦੀ ਵਾਪਸ ਵਧਣ ਲੱਗੀ।
सबसे पहले ये बताइए कि कितने समय से ये एनेक्स आपके पास है?
ये सर मेरे पास में 8.5 साल से है। अचानक बीमार होया, उसके बाद पंचकुला लेकर के गए हम वेटरनरी हॉस्पिटल में, उधर आराम नहीं आया। फिर 6 तारीख को शाम को यहाँ पर लेकर आए।
अब तक कितने केसेस में ये आपकी मदद कर चुका है?
ये सर कंपटीशन हुए हैं इसका 2021, 22, 23। 2021 में इंटर डिवीज़न में फर्स्ट डिवीज़न आई है इसकी 21, 22, 23 में।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਜਾਨਵਰ ਇਨਸਾਨ ਨਾਲੋਂ ਵੱਧ ਵਫਾਦਾਰ ਹੁੰਦੇ ਨੇ ਔਰ ਜਦੋਂ ਵੀ ਜਾਨਵਰਾਂ ਦੇ ਵਿੱਚ ਵਫਾਦਾਰੀ ਦੀ ਗੱਲ ਆਉਂਦੀ ਹੈ ਤਾਂ ਹਮੇਸ਼ਾ ਡੌਗਸ ਦਾ ਨਾਮ ਜਿਹੜਾ ਲਿਆ ਜਾਂਦਾ ਹੈ। ਸੋ ਪੰਜਾਬ ਪੁਲਿਸ ਹੋਵੇ, BSF ਹੋਵੇ ਜਾਂ ਹੋਰ ਕੋਈ ਵੀ ਸਿਕਿਉਰਿਟੀ ਫੋਰਸ ਹੋਵੇ, ਅਕਸਰ ਵੇਖਿਆ ਜਾਂਦਾ ਕਿ ਡੌਗ ਸਕੁਐਡ ਦੇ ਵਿੱਚ ਇਹਨਾਂ ਡੌਗਸ ਨੂੰ ਰੱਖਿਆ ਜਾਂਦਾ। ਸੋ ਅਜਿਹੀ ਇੱਕ ਦਾਸਤਾਨ ਅੱਜ ਤੁਹਾਨੂੰ ਦਰਸ਼ਕਾਂ ਨੂੰ ਦੱਸਾਂਗੇ। ਇੱਕ ਬੜਾ ਹੀ ਪਿਆਰਾ ਤੇ ਬਾਕਮਾਲ ਡੌਗ ਐਲੈਕਸ ਜਿਸ ਦਾ ਨਾਮ ਹੈ। ਸੋ Guru Angad Dev Veterinary and Animal Science University ਦੇ ਵਿੱਚ ਕੁਝ ਸਮਾਂ ਪਹਿਲਾਂ ਇਹ ਡੌਗ ਪਹੁੰਚਦਾ, ਬੇਹੱਦ ਗੰਭੀਰ ਹਾਲਤ ਸੀ ਕਿਉਂਕਿ ਕਿਹਾ ਜਾ ਰਿਹਾ ਸੀ ਕਿ ਜਾਨ ਵੀ ਜੋਖਮ ਦੇ ਵਿੱਚ ਹੈ ਇਸ ਡੌਗ ਦੀ। ਔਰ ਜਦੋਂ RPF ਇਸ ਨੂੰ ਇੱਥੇ ਲਿਆਉਂਦੀ ਹੈ ਤਾਂ ਕਈ ਵਾਰ ਡਾਇਲਿਸਿਸ ਕੀਤਾ ਜਾਂਦਾ ਹੈ ਔਰ ਜਿਸ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਕਿ ਐਲੈਕਸ ਖਤਰੇ ਤੋਂ ਬਾਹਰ ਹੈ। ਸੋ ਗੱਲਬਾਤ ਵੀ ਕਰਾਂਗੇ ਔਰ ਜਾਣਕਾਰੀ ਦਵਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਦੀ ਉਸਦੀ ਕੰਡੀਸ਼ਨ ਹੈ। ਜਿਹੜੇ ਇਸ ਦੇ ਕੇਅਰ ਟੇਕਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਡੇ ਨਾਲ ਡਾਕਟਰ ਵੀ ਮੌਜੂਦ ਨੇ ਜੋ ਇਹਨਾਂ ਦਾ ਇਲਾਜ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿੱਦਾਂ ਦੀ ਕੰਡੀਸ਼ਨ ਸੀ ਜਦੋਂ ਐਨਐਕਸ ਨੂੰ ਇੱਥੇ ਲਿਆਂਦਾ ਗਿਆ ਸੀ ਯੂਨੀਵਰਸਿਟੀ ਦੇ ਵਿੱਚ?
ਜੀ, ਸਤਿ ਸ਼੍ਰੀ ਅਕਾਲ ਜੀ। ਇਹ ਐਨਐਕਸ ਰੇਲਵੇ ਪ੍ਰੋਟੈਕਸ਼ਨ ਫੋਰਸ ਦਾ ਡੌਗ ਜੋ ਚੰਡੀਗੜ੍ਹ ਤੈਨਾਤ ਹੈਗਾ, ਇਹ ਸਾਡੇ ਕੋਲ ਪਹਿਲੀ ਵਾਰ 6 ਸਤੰਬਰ ਨੂੰ ਲਿਆਇਆ ਗਿਆ ਸੀ ਐਮਰਜੈਂਸੀ 'ਚ। ਇਹਦੀ ਬਹੁਤ ਕ੍ਰਿਟੀਕਲ ਹਾਲਤ ਸੀ ਕਿਉਂਕਿ ਉਲਟੀਆਂ ਕਰ ਰਿਹਾ ਸੀ, ਕੁਝ ਖਾ ਨਹੀਂ ਰਿਹਾ ਸੀ 4-5 ਦਿਨ ਦਾ, ਐਕਿਊਟ ਪੇਨ ਸੀ ਇਹਨੂੰ। ਸੋ ਇਹਨੂੰ ਪਹਿਲੇ ਤੇ ਆਪਾਂ ਰਾਤ ਨੂੰ ਐਮਰਜੈਂਸੀ ਮੈਡੀਕੇਸ਼ਨ ਤੇ ਰੱਖਿਆ, ਫਿਰ ਨੈਕਸਟ ਡੇ ਸਾਰੇ ਇਹਦੇ ਟੈਸਟ ਹੋਏ ਟੋਟਲੀ। ਸੋ ਟੈਸਟ 'ਚ ਪਤਾ ਚੱਲਿਆ ਕਿ ਇਹਦੇ ਪੈਨਕ੍ਰੀਆਟਾਈਟਿਕ ਐਂਜ਼ਾਈਮ ਬਹੁਤ ਜ਼ਿਆਦਾ ਵਧੇ ਹਨ। ਸੋ ਇਹਨੂੰ ਪੈਨਕ੍ਰੀਆਟਾਈਟਿਸ ਸੀ, ਨਾਲ ਹੀ ਇਹਨੂੰ ਪੈਨਕ੍ਰੀਆਟਾਈਟਿਸ ਦੇ ਕਰਕੇ ਐਕਿਊਟ ਕਿਡਨੀ ਇੰਜਰੀ ਦੇ ਜੋ ਕਿਡਨੀਆਂ ਸੀ, ਉਹਨਾਂ ਨੇ ਵੀ ਕੰਮ ਕਰਨਾ ਬੰਦ ਕਰਤਾ ਸੀ। ਇਹਦਾ ਜੋ ਬਲੱਡ ਯੂਰੀਆ ਨਾਈਟ੍ਰੋਜਨ ਹੈਗਾ, ਉਹ 170 ਪਾਰ ਕਰ ਗਿਆ ਦਾ ਸੀ ਐਂਡ ਇਹਦਾ ਜੋ ਕ੍ਰੀਏਟਿਨ ਸੀ, ਉਹ 7.4 ਦੇ ਕਰੀਬ ਸੀ। ਸੋ ਇਸ ਕੰਡੀਸ਼ਨ 'ਚ ਜਿੱਥੇ ਦੋਏ ਚੀਜ਼ਾਂ ਹੋਣ, ਪੈਨਕ੍ਰੀਆਟਾਈਟਿਸ ਵੀ ਹੋਏ ਪਲੱਸ ਐਕਿਊਟ ਕਿਡਨੀ ਇੰਜਰੀ ਵੀ ਹੋਏ, ਤੇ ਉੱਥੇ ਬਹੁਤ ਜ਼ਰੂਰੀ ਹੁੰਦਾ ਹੈ ਕਿ ਆਪਾਂ ਪੈਨਕ੍ਰੀਆਟਾਈਟਿਸ ਦੇ ਨਾਲ ਨਾਲ ਕਿਡਨੀ ਦਾ ਵੀ ਸਾਂਭ ਸੰਭਾਲ ਕਰੀਏ, ਨਹੀਂ ਤੇ ਹਾਲਤ ਬਹੁਤ ਖਰਾਬ ਹੋ ਜਾਂਦੀ ਹੈ। ਸੋ ਉਹਦੇ ਲਈ, ਇਹਦੀ ਕਿਡਨੀ ਨੂੰ ਬਚਾਉਣ ਦੇ ਲਈ ਅਸੀਂ ਇਹਦੇ ਲਈ ਡਾਇਲਿਸਿਸ ਕੀਤੀ। ਸੋ ਡਾਇਲਿਸਿਸ ਦੇ ਤਕਰੀਬਨ ਪਹਿਲੇ ਤਿੰਨ ਸੈਸ਼ਨ ਕੀਤੇ ਗਏ। ਨਾਰਮਲੀ ਆਪਾਂ ਤਿੰਨ ਸੈਸ਼ਨ ਕਰਕੇ ਜੋ ਡੌਗ ਹੁੰਦਾ ਉਹਨੂੰ ਸਟੇਬਲਾਈਜ਼ ਕਰ ਲੈਂਦੇ ਹਾਂ, ਬਟ ਤਿੰਨ ਸੈਸ਼ਨ ਦੇ ਬਾਅਦ ਵੀ ਇਹਨੂੰ ਥੋੜ੍ਹਾ ਕ੍ਰੀਏਟਿਨ ਇਹਦੀ ਵਾਪਸ ਵਧਣ ਲੱਗੀ। ਸੋ ਉਹਦੇ ਬਾਅਦ ਆਪਾਂ ਇਹਦੀ ਵਾਪਸ ਚੌਥਾ ਸੈਸ਼ਨ ਵੀ ਕੀਤਾ, ਬਟ ਆਫਟਰ ਫੋਰਥ ਸੈਸ਼ਨ ਇਹਨੇ ਬਹੁਤ ਡਰਾਮੈਟਿਕਲੀ ਆਪਣੀ ਜੋ ਰਿਕਵਰੀ ਸ਼ੋਅ ਕੀਤੀ ਹੈ। ਹੁਣ ਡੌਗ ਖਾ ਪੀ ਵੀ ਰਿਹਾ ਹੈ, ਐਕਟਿਵ ਹੈ ਪੂਰਾ ਐਂਡ ਜੋ ਇਹਦੇ ਟੈਸਟ ਹੈਗੇ, ਉਹ ਵੀ ਸ਼ੋਅ ਕਰ ਰਹੇ ਨੇ ਕਿ ਪੈਨਕ੍ਰੈਟਾਈਟਿਸ ਦੇ ਜੋ ਐਂਜ਼ਾਈਮ ਸੀ, ਜੋ ਕਿ ਪਹਿਲੇ 1400 ਤੋਂ ਜ਼ਿਆਦਾ ਸੀ, ਉਹ ਹੁਣ 200 ਦੇ ਥੱਲੇ ਆ ਗਏ ਦੇ ਨਾਰਮਲ ਲੈਵਲ 'ਤੇ। ਲਾਈਪੇਸ ਵੀ ਦਾ ਨਾਰਮਲ ਲੈਵਲ 'ਤੇ ਆ ਗਿਆ, ਪਲੱਸ ਇਹਦਾ ਯੂਰੀਆ, ਕ੍ਰੀਏਟਿਨ, ਉਹ ਸਭ ਵੀ ਨਾਰਮਲ ਲੈਵਲ 'ਤੇ ਆ ਗਿਆ।
ਸਰ, ਡਾਇਗਨੋਜ਼ ਹੋਣ ਤੋਂ ਬਾਅਦ ਕਿੰਨੀ ਦੇਰ ਤੱਕ ਇਹ ਤੁਹਾਡੇ ਕੋਲ ਰਿਹਾ ਔਰ ਕਿੰਨੇ ਚਿਰ ਦੇ ਵਿੱਚ ਇਹ ਠੀਕ ਹੋਇਆ?
ਸਰ, ਤਕਰੀਬਨ ਦੇਖ ਲਓ ਤੁਸੀਂ, ਸਾਡੇ ਕੋਲ ਇਹ 6 ਸਤੰਬਰ 'ਚ ਆਇਆ ਤੇ I think last week ਵੀ ਇਹ ਸਾਡੇ ਕੋਲ ਆ ਕੇ ਟ੍ਰੀਟਮੈਂਟ ਲਿਖਵਾ ਕੇ ਗਏ। ਲਾਸਟ ਵੀਕ ਤੱਕ ਤਕਰੀਬਨ ਇਹਦਾ ਚੱਲਦਾ ਰਿਹਾ। ਹਾਂਜੀ, ਡਾਇਲਿਸਿਸ ਇੱਕ ਤਕਰੀਬਨ ਮਹੀਨਾ ਹੀ ਹੋ ਗਿਆ। ਜੀ।
ਵੈਸੇ ਅਕਸਰ ਤੁਹਾਡੇ ਕੋਲ ਡੌਗਸ ਆਉਂਦੇ ਨੇ, ਇਹਦੀ ਜਿਹੜੀ ਕ੍ਰਿਟੀਕਲ ਸੀ, ਅਜਿਹਾ ਕੇਸ ਕੋਈ ਪਹਿਲਾਂ ਆਇਆ ਤੁਹਾਡੇ ਕੋਲ?
ਸਰ, ਦੇਖੋ, ਸਾਡੇ ਕੋਲ ਇਸ ਤੋਂ ਵੀ ਕ੍ਰਿਟੀਕਲ ਕੇਸ ਆਉਂਦੇ ਹਨ ਨਾਰਮਲੀ, ਜੋ ਕਿਡਨੀ ਦੇ ਜਿਹਦੇ ਯੂਰੀਆ 300 ਤੋਂ ਪਾਰ ਹੁੰਦਾ ਹੈ, ਕ੍ਰੀਏਟਿਨ 20 ਤੋਂ ਵੀ ਜ਼ਿਆਦਾ ਹੁੰਦਾ ਹੈ ਨਾ। ਬਟ ਇਹ ਡੌਗ ਸਪੈਸ਼ਲ ਇਸ ਲਈ ਸੀ, ਇੱਕ ਤੇ ਇਹਦੇ ਪੈਨਕ੍ਰੀਆਟਾਈਟਿਸ ਨਾਲ ਡਾਇਗਨੋਸ ਹੋਈ ਹੈ। ਨਾਰਮਲੀ ਸਾਡੇ ਇੰਨੀ ਡਾਇਗਨੋਸ ਨਹੀਂ ਹੁੰਦੀ, ਬਟ ਇਹ ਬੜੀ ਉਹ ਚੀਜ਼ ਹੈ ਕਿ ਸਾਨੂੰ ਦੇਖਣੀ ਪੈਣੀ ਹੈ ਕਿ ਬਈ ਆਪਾਂ ਜੋ ਵੀ ਡੌਗ ਜਿਹਦਾ ਯੂਰੀਆ ਕ੍ਰੀਏਟਿਨ ਵਧਿਆ, ਉਹਨੂੰ ਨਾਲੋਂ ਨਾਲ ਆਪਾਂ ਪੈਨਕ੍ਰੀਆਟਾਈਟਿਸ ਲਈ ਵੀ ਦੇਖੀਏ। ਹੁਣ ਇਹਦੇ ਬਾਅਦ ਆਪਾਂ I think ਤਿੰਨ ਚਾਰ ਡੌਗ ਇੱਦਾਂ ਦੇ ਡਾਇਗਨੋਸ ਕੀਤੇ ਹਨ ਜਿਨ੍ਹਾਂ ਦਾ ਕਿਡਨੀ ਫੇਲੀਅਰ ਹੈ, ਨਾਲ ਉਹਨਾਂ ਦਾ ਪੈਨਕ੍ਰੀਆਟਿਕ ਐਂਜ਼ਾਈਮ ਵੀ ਵਧੇ ਦੇ ਹਨ। ਸੋ ਇਹ ਇੱਕ ਸਾਨੂੰ ਸੇਧ ਦਿੱਤੀ ਹੈ ਇਸ ਡੌਗ ਨੇ ਕਿ ਬਈ ਆਪਾਂ ਕਿਡਨੀ ਦੇ ਨਾਲ ਨਾਲ ਪੈਨਕ੍ਰੀਆਸ ਵਾਲੀ ਸਾਈਡ ਵੀ ਥੋੜ੍ਹਾ ਦੇਖੀਏ।
ਹੁਣ ਟ੍ਰੀਟਮੈਂਟ ਇਹਦਾ ਮੁਕੰਮਲ ਹੋ ਚੁੱਕਿਆ ਔਰ ਇਹ ਬਿਲਕੁਲ ਫਿੱਟ ਹੈ?
ਯੈਸ ਜੀ, ਟ੍ਰੀਟਮੈਂਟ ਇਹਦਾ ਮੁਕੰਮਲ ਹੋ ਚੁੱਕਿਆ, ਬਿਲਕੁਲ ਫਿੱਟ ਹੈ। ਅਜੇ ਫਿਰ ਤੋਂ ਆਪਾਂ ਹਫਤੇ ਦੇ ਬਾਅਦ ਇਹਨੂੰ ਬੁਲਾਇਆ ਕਿ ਇੱਕ ਵਾਰ ਆਪਾਂ ਇਹਦੇ ਫਿਰ ਤੋਂ ਟੈਸਟ ਕਰਕੇ ਇੱਕ ਵਾਰ ਦੇਖ ਲਈਏ, ਤਾਂ ਕਿ ਅਗਰ ਇਹਨੂੰ ਥੋੜ੍ਹਾ ਹੋਰ ਰੈਸਟ ਚਾਹੀਦਾ ਤੇ ਆਪਾਂ ਰੈਸਟ 'ਤੇ ਰੱਖਾਂਗੇ। ਜੇ ਇਹਦੇ ਸਾਰੇ ਠੀਕ ਆਉਂਦੇ ਹਨ ਟੈਸਟ ਤੇ ਆਪਾਂ ਇਹਨੂੰ ਡਿਊਟੀ 'ਤੇ ਸਟਾਰਟ ਕਰਵਾ ਦਾਂਗੇ।
ਸਮਾਂ ਦੇਣ ਲਈ ਸ਼ੁਕਰੀਆ। ਸੋ ਜਿਹੜੇ ਇਸ ਡੌਗ ਦੇ ਕੇਅਰ ਟੇਕਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜੋ RPF ਦੇ ਵਿੱਚ ਜੌਬ ਕਰਦੇ ਨੇ, ਵਿਰੇਂਦਰ ਕੁਮਾਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਨਾਤਾ ਹੈ RPF ਦੇ ਨਾਲ ਇਸ ਡੌਗ ਦਾ। सर, सबसे पहले ये बताइए कि कितने समय से ये ANEX आपके पास है?
ये सर मेरे पास में 8.5 साल से है। एकदम एक्टिव है सर। पहले एक्टिव था, एक अचानक बीमार हो गया। 3 तारीख, 3 सितंबर 2024 को अचानक बीमार हो गया। उसके बाद पंचकुला लेकर के गए हम वेटरनरी हॉस्पिटल में, उधर आराम नहीं आया। फिर 6 तारीख को शाम को यहाँ पर लेकर आए। यहाँ अर्जेंट ही इमरजेंसी में इन्होंने इलाज करा। उसके बाद चार डायलिसिस हुई। चार डायलिसिस के बाद इसे आराम होना शुरू हो गया।
जब से ये RPF में है, आप ही के पास, आप ही देख रेख करते हैं इसकी?
मेरे पास है सर।
अब तक कितने केसेस में ये आपकी मदद कर चुका है?
ये सर कंपटीशन हुए हैं इसका 2021, 22, 23। 2021 में इंटर डिवीज़न में फर्स्ट डिवीज़न आई है इसकी 21, 22, 23 में, और इंटर रेलवे में 2021 में सेकंड, 2023 में थर्ड।
शुरू से लेके अब तक ट्रेनिंग भी आपने दी है, कोई ट्रेनर रखा गया था इसके लिए?
ट्रेनिंग मैंने नहीं, ट्रेनिंग मैंने दी है। ट्रेनिंग सेंटर में जाते हैं और ट्रेनिंग खुद देते हैं। हाँ जी, वो इंस्ट्रक्टर होते हैं, वो बताते हैं ऐसे करना ऐसे करना, बाकी देते खुद।
जैसे डॉक्टर साहब ने बताया कि अभी ये बिल्कुल फिट है, सिर्फ रूटीन चेकअप के लिए इसको बुलाया गया है। सो आगे भी सेवाएं जो RPF में देगा, तो आपको कैसा फील हो रहा है?
बहुत अच्छा है, बहुत बहुत ज़्यादा।
खुशी है आपको? धन्यवाद कहना चाहेंगे GADVASU का?
हाँ जी, बहुत बहुत सारी टीम को धन्यवाद सर। वो सारे डॉक्टर जितने भी हैं सारे एकदम बढ़िया, रेस्पेक्ट करने वाले, अच्छी तरह ट्रीटमेंट करने वाले।
ਧੰਨਵਾਦ ਸਰ। ਸੋ ਤੁਸੀਂ ਸੁਣਿਆ, ਜਿਹੜੇ ਐਨਐਕਸ ਦੇ ਕੇਅਰ ਟੇਕਰ ਨੇ, ਜਿਹੜੇ ਇਹਨੂੰ ਸੰਭਾਲਦੇ ਨੇ, ਉਹਨਾਂ ਨੇ ਵੀ ਦੱਸਿਆ ਕਿ ਬੇਹੱਦ ਪਿਆਰਾ ਇਹ ਡੌਗ ਹੈ ਔਰ ਆਪਣੀਆਂ ਸੇਵਾਵਾਂ ਲਗਾਤਾਰ 8 8.5 ਸਾਲ ਤੋਂ RPF ਦੇ ਵਿੱਚ ਦੇ ਰਿਹਾ ਹੈ। ਔਰ ਧੰਨਵਾਦ ਵੀ ਕੀਤਾ ਉਹਨਾਂ ਨੇ ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਡਾਕਟਰਸ ਦਾ, ਜਿਨ੍ਹਾਂ ਨੇ ਐਨਐਕਸ ਦੀ ਜਾਨ ਬਚਾਈ, ਕਿਉਂਕਿ ਬਹੁਤ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਇਹ ਲੁਧਿਆਣਾ ਦੇ ਵਿੱਚ ਲਿਆਂਦਾ ਗਿਆ ਸੀ ਔਰ ਬੜੀ ਮਿਹਨਤ ਕੀਤੀ ਡਾਕਟਰਸ ਨੇ ਇਸ ਉੱਪਰ ਔਰ ਹੁਣ ਇਹ ਫਿੱਟ ਹੈ ਔਰ ਆਪਣੀਆਂ ਦੁਬਾਰਾ ਸੇਵਾਵਾਂ RPF ਦੇ ਵਿੱਚ ਦੇਗਾ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।